ਬਿਲਕੁਲ ਜੀ, ਡੋਰ ਟੂ ਡੋਰ ਇਹਦੇ ਵਿੱਚ ਸਾਡੇ ਜਿਹੜੇ ਆਪਣੇ ਵਲੰਟੀਅਰਸ ਹੈ, ਉਹ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਜਿਹੜੇ ਪਰਚੀ ਕੱਟ ਕੇ ਉਹਨਾਂ ਦੇ ਕਾਰਡ ਬਣਾ ਰਹੇ ਨੇ, ਤਾਂ ਕਿ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਜਾਂ ਖੱਜਲ ਖੁਆਰੀ ਦਾ ਸਾਹਮਣਾ ਨਾ ਕੀਤਾ ਕਰਨਾ ਪਵੇ।
ਆ ਨੈਕਸਟ ਦਾ ਆ ਮੇਰਾ।
ਆ ਤੁਹਾਡਾ ਜੀ?
ਹਾਂਜੀ।
ਸਤੀਸ਼ ਕੁਮਾਰ। ਇਹ ਨਾ ਐਕਚੁਅਲੀ ਇਹਦੇ ਆ ਵੀ ਪੀਬੀਐਲ ਹੈ ਨਾ ਜਿਹੜੀ, ਇਹਦੀ ਪ੍ਰੋਬਲਮ ਹੀ ਆਉਂਦੀ ਹੈ।
ਹਾਂਜੀ।
ਇਹ ਫਿਰ ਬਾਈ ਨੇਮ ਦੇਖਣਾ ਪੈਂਦਾ ਜੀ। ਜਿਵੇਂ ਪੁਰਾਣੇ ਹੈ ਨਾ ਜੀ, ਅਪਡੇਟ ਹੋ ਗਏ ਜੀ।
ਆਹ ਇੱਕ ਆਹ ਵੀ ਹੈਗਾ ਪੁਰਾਣਾ, ਵੇਖ ਲਓ, ਆਹ ਦੇਖ ਲਓ ਜੀ, ਆਹ ਚੱਕਦਾ ਤਾਂ
ਹਾਂ ਹਾਂ
ਆ ਤੁਹਾਡਾ ਜੀ?
ਆਹ ਵੀ ਉਦੋਂ ਬਾਅਦ ਲੇਟੈਸਟ ਹੈਗਾ।
ਹਾਂ ਬਸ ਆ ਚੱਲ ਜਾਏਗਾ ਜੀ।
ਆਹ ਚੱਕਦਾ ਤਾਂ ਆਹ
ਅੱਛਾ, ਆ ਗਏ।
ਆ ਜੇ ਡਬਲਯੂ ਆਈ ਵਾਲਾ
ਹੂੰ
ਸ਼ੋ ਵੀ।
ਕਿਵੇਂ ਲੱਗਿਆ ਤੁਹਾਨੂੰ ਇਹ ਸਕੀਮ?
ਵਧੀਆ ਜੀ, ਬਹੁਤ ਵਧੀਆ ਸਕੀਮ ਚੱਲਦੀ।
ਫਾਇਦਾ ਹੋਊਗਾ?
ਹਾਂਜੀ, ਛੋਟੇ ਦੁਕਾਨਦਾਰ ਤਾਂ ਬਹੁਤ ਫਾਇਦਾ।
ਛੋਟੇ ਦੁਕਾਨਦਾਰ ਦਾ ਬਹੁਤ ਫਾਇਦਾ ਜੀ, ਜਿਹੜੇ ਅਫੋਰਡ ਨਹੀਂ ਕਰਦੇ।
ਹਾਂ,
ਅੱਗੇ ਜਿਵੇਂ ਜਿਵੇਂ ਅੱਗੇ
ਮੈਡਮ, ਤੁਹਾਨੂੰ ਦੱਸਿਆ ਜਦੋਂ ਤੁਸੀਂ ਪਹਿਲਾਂ ਆਏ ਸੀ।
ਤੁਸੀਂ ਮੇਰੇ ਕੋਲ ਕਿੰਨੀ ਵਾਰੀ ਆਏ ਸੀ।
ਹਾਂ, ਮੈਂ ਉਹੀ ਦੱਸੀ ਨਾ, ਬਹੁਤ ਵਾਰੀ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਆਪਾਂ
ਹਾਂ
ਸਤੀਸ਼ ਕੁਮਾਰ ਰਾਮ ਸਿੰਘ ਜੀ,
ਗੱਲ ਕੀਤੀ ਸੀ, ਮੇਰੇ ਕੋਲ ਛੋਟੇ ਦੁਕਾਨਦਾਰ ਦਾ ਫੋਨ ਆਇਆ ਸੀ ਇਸ ਪਿੱਛੇ
ਹਾਂਜੀ ਹਾਂਜੀ ਸਰ।
ਹਾਂ, ਵੀ ਸਾਡੇ ਹੀ ਨਹੀਂ ਬਣਦੇ,
ਕਿ ਸਾਡੇ ਕੋਲ ਅਫੋਰਡ ਨਹੀਂ ਕਰਦੇ ਵੀ ਬਾਈਪਾਸ ਸਰਜਰੀ।
ਬਣਦੇ ਨਹੀਂ ਉੱਥੇ ਸਰਕਾਰੀ 'ਚ, ਮੈਂ ਦੋ ਤਿੰਨ ਵਾਰ ਜਾ ਕੇ ਆਇਆ, ਕਹਿੰਦੇ ਨਹੀਂ ਬਣਦੇ ਜੀ, ਨਹੀਂ ਬਣਦੇ, ਉਹ ਬਣਦੇ ਨਹੀਂ ਪਏ ਜੀ।
ਆਯੁਸ਼ਮਾਨ ਕਾਰਡ ਬਣਦੇ ਨਹੀਂ ਸੀ। ਹਾਂ, ਵੀ ਨਾ ਉੱਧਰ ਦੇ ਨਾ ਉੱਧਰ ਦੇ।
ਨਾ ਉਹ ਬਣਦੇ ਨਹੀਂ, ਉਹ ਕਹਿੰਦੇ ਨਹੀਂ।
ਹਾਂ
ਕੀ ਬੈਨੀਫਿਟ ਆ ਜੀ? ਉਹ ਚ ਕੁਛ ਆਪਣੀ ਉਹ ਹੁੰਦੀਆਂ ਸੀ ਪ੍ਰੋਬਲਮ ਵਿੱਚ, ਇਹ ਇਨਕਲੂਡ ਇਹ ਚ ਸਾਰੀਆਂ।
ਹਾਂਜੀ, ਉਹ ਮੈਂ ਦੋ ਵਾਰ ਜਾ ਕੇ ਆਇਆ, ਕਹਿੰਦੇ ਨਹੀਂ ਬਣਦੇ ਜੀ ਤੁਹਾਡੇ, ਬਣਦੇ ਨਹੀਂ ਗੇ ਕਹਿੰਦੇ।
ਹਾਂ,
ਜਨਰਲ ਕੈਟਾਗਰੀ ਬੰਦੇ ਹੀ ਨਹੀਂ ਸੀ ਜਨਰਲ
ਹੂੰ ਨਹੀਂ, ਮੈਂ ਵੀ ਕਈ ਵਾਰੀ ਕੋਸ਼ਿਸ਼ ਕੀਤੀ ਵੀ
ਤੁਹਾਡਾ
ਕੈਟਾਗਰੀ।
ਹਾਂ,
ਸ਼ਫਾਲੀ ਵਾਈਫ ਆਫ ਸਤੀਸ਼ ਕੁਮਾਰ,
ਹਾਂ
ਛੋਟੇ ਦੁਕਾਨਦਾਰਾਂ ਦੀ ਵੱਡੀ ਮੰਗ ਸੀ ਇਹ।
ਹਾਂ, ਨਾਲੇ ਪਤਾ ਹੀ ਨਹੀਂ ਸਾਡੇ ਕੋਈ ਵੀ ਸਰਕਾਰ ਸਾਡੇ ਵਾਸਤੇ, ਛੋਟੇ ਦੁਕਾਨਦਾਰਾਂ ਵਾਸਤੇ ਹੈ ਨਹੀਂ।
ਹਾਂ
ਮੋਬਾਈਲ ਨੰਬਰ ਬੋਲੋ ਜੀ।
ਹਾਂ, ਨਹੀਂ, ਪਹਿਲੀ ਵਾਰੀ ਹੋਇਆ ਨਾ।
ਇਹਨਾਂ ਨੇ ਇਹਨਾਂ ਨੇ ਉਪਰਾਲਾ ਉਪਰਾਲਾ ਤਾਂ ਕੀਤਾ ਸਾਡੇ ਵਾਸਤੇ ਕੁਝ ਨਾ ਕੁਝ।
Nine four six three four
ਨੌਂ ਚਾਰ।
ਦੇਖੋ, ਮੈਨੂੰ ਲੱਗਦਾ ਕਿ ਇਹ ਪਹਿਲੀ ਸਰਕਾਰ ਹੈ ਜਿਹਨੇ ਕੋਈ ਪੱਖਪਾਤ ਨਹੀਂ ਕੀਤੀ।
six three four two double six double three two double six double.
ਦੁਕਾਨਦਾਰ ਹੈ ਚਾਹੇ।
ਮੈਡਮ, ਜਿਹੜਾ ਟ੍ਰੇਡਰਸ ਬਣਾਇਆ, ਇਹ ਵੀ ਬਹੁਤ ਵਧੀਆ ਬਣਾਇਆ ਇਹਨਾਂ ਨੇ।
ਹਾਂ, ਹੂੰ
ਸਾਡੇ ਵਪਾਰ ਮੰਡਲ ਦੇ ਬੰਦੇ ਬੰਦੇ ਹੋ ਕੇ ਤਾਂ ਸਾਡੀ ਸੁਣਵਾਈ ਕਰਦੇ। ਅਸੀਂ ਇਹਨਾਂ ਦੇ ਵਿੱਚ ਚਲੋ ਸਾਨੂੰ ਮੈਂਬਰ ਬਣਾਇਆ, ਅਸੀਂ ਜਾ ਕੇ ਗੱਲ ਕਰਨ ਜੋਗੇ ਤਾਂ ਹੋਵਾਂਗੇ ਨਾ ਕੱਲ ਨੂੰ ਵੀ ਆਹ
ਹੂੰ
ਤੁਹਾਡੀ ਕੱਲ ਕੱਲ ਦੀ
ਡਿਮਾਂਡ ਦੁਕਾਨਦਾਰਾਂ ਦੀ ਹੈਗੀ।
ਹੂੰ ਹੂੰ
ਅਪਾਇੰਟਮੈਂਟ ਰੱਖਣੀ ਹੈ।
ਅੱਛਾ ਜੀ,
ਤਾਂ ਚਲੋ
ਚੰਡੀਗੜ੍ਹ ਕੰਪਿਊਟਰ ਕੈਫੇ ਹੈ ਤਸੀਰ ਰੋਡ ਤੇ, ਉੱਥੇ ਤੁਹਾਡੀ ਫਿੰਗਰ ਪ੍ਰਿੰਟਿੰਗ ਹੋਏਗੀ।
ਠੀਕ ਹੈ, ਠੀਕ ਹੈ।
ਤੇ ਕੱਲ ਟਾਈਮ ਈਵਨਿੰਗ ਦਾ ਦਈਏ ਕਿ ਮਾਰਨਿੰਗ ਦਾ ਜੀ? ਜਦੋਂ ਤੁਹਾਨੂੰ ਮਾਰਨਿੰਗ
ਮਾਰਨਿੰਗ ਦਾ ਦੇ ਦਿਓ।
ਸਿਹਤ ਦਾ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਜੀ ਕਦੋਂ ਕੀ ਹੋ ਜਾਣਾ ਬੰਦੇ ਨੂੰ।
ਕਦੋਂ। ਹਾਂ, ਇਹ ਤਾਂ ਸਭ
ਉਹਦਾ ਤਾਂ ਕੋਈ
ਤੇ ਇਹ ਜੇ ਕਾਰਡ ਹੱਥ 'ਚ ਹੋਊਗਾ, ਜਾ ਕੇ ਸਿਵਲ 'ਚ ਚਲੇ ਜਾਓ, ਭਾਵੇਂ ਆਮ ਜਨਰਲ ਹਸਪੀਟਲ ਚਲੇ ਜਾਓ, ਅਗਲਿਆਂ ਨੂੰ ਫੈਸਿਲਿਟੀ ਤਾਂ ਮਿਲੇ ਨਾ।
ਤੋਂ ਜ਼ਰੂਰੀ ਹੈ। ਹਾਂ ਹਾਂ ਹਾਂ, ਇੱਕ ਵੱਡਾ ਹੌਸਲਾ ਹੋ ਜਾਂਦਾ ਬੰਦੇ ਨੂੰ।
ਹਾਂ, ਮਸਲਾ ਹੋ ਜਾਂਦਾ।
ਹੂੰ
ਰੇਸ਼ਮ ਜੀ, ਤੁਸੀਂ ਦਿਓ ਤੁਹਾਡੇ ਕਾਰਡ ਦੋਨੋਂ।
ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you ਜੀ, thank you.
ਬਾਕੀ ਅਗਲੇ ਦਿਨ ਹੀ ਸ਼ੁਰੂ ਹੋ ਜਾਣਾ,
ਹਾਂ ਹਾਂ ਹਾਂ, ਇਹ
ਜਦੋਂ ਬਣ ਗਿਆ ਉਦੋਂ ਸਟਾਰਟ ਹੋ ਜਾਊ।
ਕੋਈ ਬਹੁਤਾ ਟਾਈਮ ਨਹੀਂ ਲੱਗਣਾ।
ਮਿਸਿਸ ਦਾ ਲਿਆਇਆ, ਭਾਬੀ
ਦੋਨੋਂ ਇਕੱਠੇ ਆ ਗਏ।
ਤੁਸੀਂ ਇਕੱਠੇ ਜਾਓਗੇ ਜੀ।
ਦਾ? ਰੇਸ਼ਮ, ਭਾਬੀ ਦਾ ਲੈ ਕੇ ਆ, ਦੇ ਦੇ, ਦੋਨੋਂ ਦੇ ਦੇ।
ਉਹ ਅੱਛਾ, ਥੱਲੇ ਚੱਕ ਲਾ ਪਹਿਲਾਂ।
ਆ ਤੁਹਾਡਾ, ਚਲੋ ਮੈਂ ਬਾਈ ਨੇਮ ਦੇਖ ਲੈਂਦਾ।
ਹਾਂ, ਤੁਸੀਂ ਆਪਣਾ ਚੱਕੋ ਪਹਿਲਾਂ। ਹਾਂ,
ਹਾਂ, ਕੀ ਹਾਲ ਹੈ? ਠੀਕ ਹੋ? ਲੈ ਕੇ ਤੁਹਾਡਾ ਪੰਜ ਨੰਬਰ ਵਾਰਡ ਹੈ ਤੇ ਪੰਜ ਨੰਬਰ ਵਾਰਡ ਨੇ ਸ਼ੁਰੂ ਕੀਤਾ ਹੈ।
ਆਹ ਫੋਟੋ ਚਾਹੀਦੀ ਹੈ ਕਿ ਉੱਥੇ ਚਾਹੀਦੀ ਫੋਟੋ?
ਨਹੀਂ, ਉੱਥੇ ਚਾਹੀਦੀ ਹੈ ਜੀ।
ਠੀਕ ਹੈ ਸਰ, thank you madam ਜੀ।
ਤੁਹਾਡਾ ਬੂਥ ਨੰਬਰ ਇੱਕ ਸੌ ਤੇਈ ਹੈ ਨਾ ਜੀ? ਹੁਣ ਆਹ ਵੇਖੋ, ਇਹਦੇ ਜਾ ਵੀ ਹੈ ਨਾ ਜੀ, ਜਿਵੇਂ ਆਹ ਪੁਰਾਣੇ ਹੋ ਚੁੱਕੇ ਆ ਜੀ ਪੀਵੀ, ਇਹਦੇ ਨਾਲ ਕੀ ਬਾਈ ਨੇਮ ਸਰਚ ਮਾਰ ਰਹੇ ਨੇ ਜੀ ਆਪਾਂ, ਰੇਸ਼ਮ ਲਾਲ ਦੇਸਰਾਜ।
ਠੀਕ ਹੈ, ਠੀਕ ਠੀਕ।
ਇੱਥੇ ਕੀ ਆਪਸ਼ਨ ਆ ਜਾਂਦੀ ਹੈ ਵੀ ਇਹ ਬੂਥ ਨੰਬਰ ਦੇਖ ਲਓ। ਹੁਣ ਜਿਵੇਂ ਆਪਣਾ ਬੂਥ ਇੱਕ ਸੌ ਤੇਈ ਹੈ, ਆਪਾਂ ਨੂੰ ਪਤਾ ਹੈ, ਤੇ ਫਿਰ ਇਹਨੂੰ ਇੱਥੋਂ ਸਿਲੈਕਟ ਕਰ ਲਿਆ ਤੇ ਇਹਨਾਂ ਦਾ ਆ ਨਿਕਲਿਆ, ਨਿਊ ਅਪਡੇਟ ਨਿਕਲਿਆ।
ਹੂੰ ਸਾਰਾ ਸੌਖਾ, ਵਧੀਆ ਵਧੀਆ।
ਮਤਲਬ ਇਹਦਾ ਸੌਫਟਵੇਅਰ ਆ ਬਣਾਇਆ ਵੀ ਬਾਈ ਨੇਮ ਵੀ ਤੁਸੀਂ ਸਰਚ ਕਰ ਸਕਦੇ ਹੋ।
ਹੂੰ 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 ਮੈਨੂੰ ਲੱਗਦਾ ਜਿਹੜੇ ਬਿਜਲੀ ਦੀ ਸਕੀਮ ਸੀ ਜਿਵੇਂ, ਉਹਦੇ 'ਚ ਵੀ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਵੀ ਕਿਹਨੂੰ ਕਰਨਾ, ਤੇ ਇਹਦੇ 'ਚ ਵੀ ਕੋਈ ਕ੍ਰਾਈਟੇਰੀਆ, ਤੇ ਇਹ ਪਹਿਲੀ ਵਾਰੀ ਹੋਇਆ ਮੈਨੂੰ ਤਾਂ ਲੱਗਦਾ।
ਨਾ ਜੀ, ਇਹਦੇ 'ਚ ਵੀ ਕੋਈ ਹੈ ਨਹੀਂ। ਹਾਂ
ਤੁਸੀਂ ਕੀ ਕਹਿੰਦੇ ਹੋ?
ਮੈਡਮ, ਕੋਈ ਸੁਣਦਾ ਹੀ ਨਹੀਂ ਸੀਗਾ। ਮੈਂ ਤਾਂ ਸਪਸ਼ਟ ਤੁਹਾਨੂੰ ਅੱਗੇ ਵੀ ਗੱਲ ਕਹਿੰਦਾ ਵੀ ਸਾਡੀ ਸਰਕਾਰਾਂ ਨੇ ਕਿਸੇ ਨੇ ਨਹੀਂ ਸੁਣੀ, ਭਾਵੇਂ
ਹੂੰ ਹੂੰ
ਸੰਤੋਸ਼ ਰਾਣੀ ਜੀ ਵਾਈਫ ਦਾ ਨਾਮ?
ਅਕਾਲੀ ਦਲ ਆਈ, ਭਾਵੇਂ ਕਾਂਗਰਸ ਆਈ, ਜਿਹੜੀ ਮਰਜ਼ੀ ਆਈ।
ਬਿਜ਼ਨਸਮੈਨ ਵਾਸਤੇ ਕੋਈ ਨਹੀਂ ਆਉਂਦਾ ਜੀ,
ਹੂੰ ਹੂੰ
ਜਿੰਨਾ ਉਪਰਾਲਾ ਸਾਡੇ ਬਿਜ਼ਨਸਮੈਨ ਵਾਸਤੇ, ਛੋਟੇ ਦੁਕਾਨਦਾਰਾਂ ਵਾਸਤੇ ਇਸ ਸਰਕਾਰ ਨੇ ਕੀਤਾ, ਕਿਸੇ ਨੇ ਨਹੀਂ ਕੀਤਾ,
ਕਿਸੇ ਨੇ ਕੀਤਾ ਜੀ ਇਹਨਾਂ ਜਿੰਨਾ।
ਹੂੰ
ਕਿਸੇ ਸਰਕਾਰ ਨੇ ਨਹੀਂ ਪੁੱਛਿਆ। ਸੁਖਬੀਰ ਸਿੰਘ ਬਾਦਲ ਨੇ ਪੰਜਾਬ ਪੈਲਸ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਸੀਗਾ, ਉਹਦੇ 'ਚ ਤੁਹਾਨੂੰ
ਮੋਬਾਈਲ ਨੰਬਰ ਬੋਲਿਓ ਜੀ।
ਛਿਆਸੀ ਨੌ ਸੌ ਨੱਬੇ ਚੌਂਤੀ ਚਾਰ ਸੌ ਚੌਦਾਂ
ਭਗਤ ਪੂਰਨ ਸਿੰਘ ਕਾਰਡ ਬਣਾ ਕੇ ਦਿੱਤਾ ਸੀ, ਉਹ ਵੀ ਚੱਲਣੇ ਬੰਦ ਹੋ ਗਏ ਸੀ ਲਾਸਟ,
ਉਹ ਵੀ ਚੱਲਣੇ ਬੰਦ ਹੋ ਗਏ ਸੀ।
ਉਹ ਅੱਜ ਤੱਕ ਨਹੀਂ ਚੱਲਦੇ।
ਹੂੰ
ਇਹਦੇ ਨਾਲ ਛੋਟੇ ਦੁਕਾਨਦਾਰਾਂ ਨੂੰ
ਇਹ
ਰੇਸ਼ਮ ਲਾਲ ਦਾ ਨੰਬਰ।
ਬਹੁਤ ਫਾਇਦਾ ਮਿਲ ਗਿਆ।
ਹਾਂਜੀ, ਰੇ- ਅਹ ਰੇਸ਼ਮ ਲਾਲ, ਹਾਂਜੀ।
ਕੇਜਰੀਵਾਲ ਸਾਹਿਬ ਦੇ ਦਿਮਾਗ ਚੱਲਦਾ, ਉਹਨਾਂ ਨੇ ਦਿੱਲੀ 'ਚ ਕੀਤਾ ਜਿਵੇਂ, ਉਹੀ
ਕੇਜਰੀਵਾਲ ਸਾਹਿਬ ਨੇ ਜਿਵੇਂ ਦਿੱਲੀ 'ਚ ਕੀਤਾ ਕੰਮ, ਉਦਾਂ ਹੀ ਇੱਥੇ ਹੀ ਹੈ,
ਬਹੁਤ
ਸਾਰਾ ਕੁਝ।
ਮਤਲਬ
ਵਧੀਆ ਉੱਥੇ ਕੀਤਾ
ਕੱਲ ਦੀ ਮਾਰਨਿੰਗ ਵੀ ਲੈ ਜਾਈਏ
ਹਾਂ
ਅਸੀਂ ਤਾਂ ਸਾਰੀ ਪਿਕਚਰ
ਸਾਰੀਆਂ
ਈਵਨਿੰਗ ਵੀ ਜੀ?
ਹਾਂ,
ਇੱਥੇ ਦੇ ਰਹੇ ਹਾਂ।
ਬਹੁਤ ਸਹੂਲਤਾਂ, ਬੱਸਾਂ
ਤੇ ਉਹ ਸਾਰਾ ਕੁਝ।
ਵੈਸੇ ਕੱਲ ਸੰਡੇ ਹੈ, ਮੇਰੇ ਹਿਸਾਬ ਨਾਲ ਮਾਰਨਿੰਗ 'ਚ ਦੇ ਦੇਣਾ, ਨਹੀਂ ਤਾਂ ਫਿਰ
ਸਰਵਿਸਾਂ, ਬਿਜਲੀ ਹੈ, ਪਾਣੀ ਹੈ, ਸਾਰਾ ਸਹੂਲਤਾਂ।
ਤਰੀਕਾ ਬਹੁਤ ਵਧੀਆ
ਪਰਸੋਂ ਦੇ ਦਿਓ।
ਮਾਰਨਿੰਗ ਦੇ
ਬਣਵਾਇਆ ਜੀ ਇਹਨਾਂ ਨੇ ਬਣਾਉਣ ਦਾ ਵੀ, ਆਪੇ ਘਰੋਂ
ਹਾਂ।
ਪੜ੍ਹੇ ਲਿਖੇ ਬੰਦੇ ਆ ਜੀ, ਦੇਖੋ
ਘਰੇ ਜਾ ਕੇ ਬਣਾ ਕੇ ਆਉਣਗੇ।
ਹੂੰ ਹੂੰ
ਹਾਂ, ਬਹੁਤ ਵਧੀਆ ਗੱਲ ਹੈਗੀ ਆ,
ਮਤਲਬ ਇੱਕ ਇਨਕਮ ਟੈਕਸ ਦੇ ਵਿੱਚ ਰਹਿ ਗਏ, ਖੱਜਲ ਖਰਾਬੀ ਨਹੀਂ।
ਕੋਈ ਖੱਜਲ ਖਵਾਰੀ ਨਹੀਂ, ਕੁਛ ਨਹੀਂ। ਹਾਂ।
ਵਪਾਰੀ ਨੂੰ ਮਿਲਦਾ ਹੀ ਕੁਝ ਨਹੀਂ ਜੀ, ਕਿਸੇ ਸਰਕਾਰ 'ਚ ਨਹੀਂ ਮਿਲਦਾ।
ਹੂੰ
ਵਪਾਰੀ ਤਾਂ ਮਰੇ ਹੀ ਮਰਿਆ, ਨਾਲੇ ਚੋਰ ਹੈ, ਨਾਲੇ ਫ੍ਰੀ 'ਚ ਟੈਕਸ ਇਕੱਠਾ ਕਰਕੇ ਦਿੰਦਾ।
ਨਹੀਂ, ਹੁਣ ਨਹੀਂ ਕਹਿ ਸਕਦੇ।
ਨਹੀਂ, ਗੱਲ ਪੁਰਾਣੀ ਗੱਲ ਕਰਦੇ ਆ ਜੀ, ਅਸੀਂ ਤਾਂ ਉਹਦਾ ਕਹਿੰਦੇ ਵੀ ਤੁਹਾਨੂੰ ਫ੍ਰੀ ਦੇ ਇੱਕ ਨੌਕਰ ਹੈ ਇੱਕ ਤਰ੍ਹਾਂ ਦੀ ਸਰਕਾਰ ਦੇ, ਪਰ ਸਰਕਾਰਾਂ ਨੇ ਇਹਨਾਂ ਬਾਰੇ ਕੋਈ ਨਹੀਂ ਸੋਚਿਆ ਕੁਝ ਵੀ।
ਹਾਂ, ਪੁਰਾਣੀ ਗੱਲ ਕਰਦੇ ਆ। ਹੂੰ
ਇਹ ਸਰਕਾਰ ਨੇ ਚਲੋ ਇਹਨਾਂ ਤਾਂ ਸਾਡੇ ਵਾਸਤੇ
ਹੁਣ ਤਾਂ
ਬਹੁਤ ਵਧੀਆ ਕੀਤਾ ਜੀ।
ਉਪਰਾਲਾ, ਸਾਡੀ ਸਿਹਤ ਵਾਸਤੇ ਹੀ ਸੋਚਿਆ। ਚਲੋ
ਕਿਸੇ ਪਾਸੇ ਸੋਚਿਆ ਤਾਂ ਹੈਗਾ ਕੋਈ ਜੀ।
ਹੂੰ ਹਾਂ ਹਾਂ ਚਲੋ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂ
ਇਹ ਮਹਿੰਦਰ ਜਿੰਦਲ ਨੇ ਆਪਣੇ ਸੈਕਟਰੀ, ਉਹਨਾਂ ਦੇ ਬ੍ਰਦਰ ਹੈ ਵੱਡੇ,
ਮੁਬਾਰਕਾਂ ਹੋਣ ਜੀ।
ਅੱਛਾ ਜੀ, ਅੱਛਾ,
ਵੈਸੇ ਤਾਂ ਜਦੋਂ ਭਗਵੰਤ ਮਾਨ ਜੀ ਪਹਿਲੀ ਵਾਰੀ ਜਿੱਤੇ ਸੀ ਨਾ, ਉਹਦੇ ਆਪ ਨਾਲ ਜੁੜੇ ਹੋਏ ਆ, ਵੋਟ ਉਦੋਂ ਦੀ ਆਪ ਨੂੰ ਪਾਉਣੇ ਆ।
ਹਾਂਜੀ, ਅੱਛਾ। ਦੇਖੋ, ਤੁਸੀਂ ਤੁਸੀਂ ਜੁੜੇ ਸੀ ਤਾਂ ਤੁਹਾਡਾ ਵੀ ਸਾਰਾ
ਇਹ ਤਾਂ ਕੱਟੜਪੰਥੀ ਚਾਹੀਏ ਹੁੰਦਾ
ਮੈਂ ਕਿਹਾ ਜੀ, ਮੇਰੇ ਖਿਆਲ ਪੰਦਰਾਂ ਸਾਲ ਹੋ ਗਏ ਹੋਣੇ ਜੀ ਮੈਨੂੰ ਲੱਗਦਾ।
ਪੱਖ ਰੱਖਿਆ ਗਿਆ ਹੈ ਨਾ। ਹਾਂ, ਅੱਛਾ। ਹੂੰ ਹਾਂ,
ਆ ਫਿਰ ਮੁੱਲ ਵੀ ਪਈ ਜਾਂਦਾ ਜੀ ਆਪਣਾ।
ਨਹੀਂ ਠੀਕ ਹੈ ਜੀ, ਉਹਦੇ ਵੋਟ ਆਪ ਨੂੰ ਹੀ ਪਾਈ ਦੀ ਹੈ ਬਸ।
ਵਧੀਆ ਲੱਗੀ ਤੁਹਾਨੂੰ ਇਹ ਸਕੀਮ?
ਬਹੁਤ ਵਧੀਆ ਜੀ, ਵਧੀਆ ਨਹੀਂ ਬਹੁਤ ਵਧੀਆ।
ਚਲੋ, ਬਹੁਤ ਵਧੀਆ। ਹੂੰ ਹਾਂ,
ਅਸੀਂ ਤਾਂ ਦੂਜਿਆਂ ਨੂੰ ਵੀ ਕਹਿਣਾ ਬਹੁਤ ਵਧੀਆ ਹੈਗੀ ਆ।
ਇਹ ਤਾਂ ਹਰ ਵੇਲੇ ਤਾਰੀਫ ਹੀ ਕਰਦੇ ਰਹਿੰਦੇ ਜੀ, ਸਾਨੂੰ ਆਹ ਫੈਸਿਲਿਟੀ ਦੇਤੀ, ਸਾਨੂੰ ਆਹ ਫੈਸਿਲਿਟੀ ਦੇ।
ਚਲੋ, ਤੁਹਾਨੂੰ ਬਹੁਤ ਮੁਬਾਰਕਾਂ ਜੀ, ਬਹੁਤ ਠੀਕ।
ਠੀਕ ਹੈ ਜੀ।
ਮੈਡਮ ਸੀਗਾ ਬੇਟਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਹਾਂਜੀ, ਵਧੀਆ।
ਵਧੀਆ ਵਧੀਆ।
ਉਹ ਬਣਾਈ ਜਾਂਦੇ ਸੀ।
ਅੱਛਾ ਅੱਛਾ।
ਠੀਕ ਬੇਟਾ।
ਲੋ, ਬਣਾ ਰਹੇ ਆ ਹੈਲਥ ਕਾਰਡ ਜਿਹੜੇ ਸੀਐਮ ਸਾਹਿਬ ਨੇ।
ਹਾਂਜੀ, ਉਹ ਕੋਣ? ਹਾਂ, ਕੋਣ ਬਣਾ ਲਾਂਗੇ।
ਹਾਂ, ਬਣਾ ਬਣਾ ਲਿਓ ਤੁਸੀਂ ਵੀ ਆਪਦੇ।
ਚੰਗਾ, ਅੱਛਾ, ਠੀਕ ਹੈ।
ਕਿਵੇਂ ਲੱਗਿਆ ਤੁਹਾਨੂੰ ਸਕੀਮ?
ਵਧੀਆ।
ਵਧੀਆ ਲੱਗੀ? ਠੀਕ।
ਅਸੀਂ ਸਾਰੇ ਤੁਹਾਡੇ ਮਗਰ ਹੈ।
Thank you, thank you, thank you, thank you.
ਵੱਧ ਤੋਂ ਵੱਧ ਵੋਟਾਂ ਪਾਉਣਗੇ।
ਚਲੋ ਜੀ, ਬੜੀ ਸੇਵਾ ਕਰ ਰਹੇ ਹੋ।
ਬਸ ਜੀ, ਤੁਹਾਡਾ ਪਿਆਰ ਹੈ, ਤੁਹਾਡਾ ਪਿਆਰ ਹੈ, ਸਤਿਕਾਰ ਹੈ।
ਸੱਠ ਸਾਲ ਤੋਂ ਉੱਤੇ ਹੀ ਬਣਾਏ?
ਹਾਂਜੀ।
ਤੇ ਸੱਠ ਸਾਲ ਤੋਂ ਉੱਤੇ ਦਾ?
ਸਭ ਦਾ।
ਅੱਛਾ।
ਸਭ ਦਾ, ਕੋਈ ਇਹਦੇ ਚ ਹੈ ਨਹੀਂ।
ਅੱਛਾ।
ਬੱਚਾ ਵੀ, ਬਜ਼ੁਰਗ ਵੀ, ਤੇ ਕੋਈ ਕੋਈ ਵੀ ਮੈਂਬਰ, ਕੋਈ ਇਨਕਮ ਦਾ ਨਹੀਂ।
ਕੋਈ ਵੀ ਅੱਛਾ।
ਅਮੀਰ ਗਰੀਬ ਸਭ ਦਾ, ਹਰ ਘਰ, ਹਾਂ, ਹਰ ਇੱਕ ਦਾ ਬਣੂਗਾ।
ਇਹ ਤਾਂ ਬਹੁਤ ਵਧੀਆ ਯੋਜਨਾ।
ਬਹੁਤ ਵੱਡਾ ਫਾਇਦਾ ਮਤਲਬ।
ਇਹਦੇ ਵਾਸਤੇ ਫਿਰ ਕੋਈ ਹੋਣੀ ਹੈ?
ਇਹਦੇ ਵਾਸਤੇ ਜਾ ਜਾ ਕੇ ਮੁੰਡੇ ਤੁਹਾਡੇ ਘਰਾਂ 'ਚ ਬਣਾਉਣਗੇ।
ਹਾਂ।
ਤੁਹਾਨੂੰ ਖੱਜਲ ਖੁਆਰੀ ਨਹੀਂ ਕਰਨੀ ਪੈਣੀ।
ਅੱਛਾ।
ਹਾਂ, ਬਸ ਤੁਹਾਡਾ ਵੋਟਰ ਕਾਰਡ ਚਾਹੀਦਾ ਸਾਨੂੰ।
ਚਲੋ ਠੀਕ ਹੈ ਫਿਰ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ?
ਆ ਜਾਓ ਇਹ ਚੇਅਰ ਦੇ ਬੇਟੇ। ਠੀਕ ਹੋ ਵੀਰੇ? ਕੀ ਹਾਲ ਹੈ ਵੀਰੇ? ਹਾਂਜੀ ਹਾਂਜੀ ਵਧੀਆ ਜੀ। ਉਹਦੀ ਸਕੀਮ ਸ਼ੁਰੂ ਕੀਤੀ ਜੀ, ਬੜੇ ਚਿਰ ਦੀ ਡਿਮਾਂਡ ਸੀ ਇਸ ਚੀਜ਼ ਦੀ ਹੈਲਥ ਵਾਸਤੇ।
ਹੂੰ ਤੇ ਇਸ ਤਾਂ ਮਾਰਕੀਟ ਚੋਂ ਖਾਸ ਕਰਕੇ ਆਉਂਦੀ ਸੀ ਵੀ ਆਯੁਸ਼ਮਾਨ ਕਾਰਡ ਬਣਾ ਕੇ ਦਿਓ।
ਹਾਂਜੀ ਹਾਂਜੀ
ਮੇਰੇ ਕੋਲ ਬਹੁਤ ਵਾਰੀ ਆਏ, ਪਰ ਉਹ ਇਹੋ ਜਿਹੀਆਂ ਬੰਦਸ਼ਾਂ ਲਾ ਦਿੰਦੇ ਸੀ ਵੀ ਬਣਦੇ ਨਹੀਂ ਸੀ।
ਹਾਂਜੀ ਹਾਂਜੀ ਉਹ ਚੱਲਦੇ ਨਹੀਂ ਸੀ। ਹਾਂਜੀ।
ਹਾਂ, ਹੁਣ ਇਹਦੇ ਚ ਕੋਈ ਬੰਦਸ਼ ਹੈ ਨਹੀਂ।
ਨਾ, ਇਹ ਤਾਂ ਬਹੁਤ ਬਹੁਤ ਹੀ ਕੰਮ ਕੀਤੇ ਆ, ਬਹੁਤ ਵਧੀਆ।
ਹਾਂ, ਹੂੰ
ਮੰਗਰ ਵਿਆਹ ਕੀ
ਮੈਂ ਵੋਟਰ ਕਾਰਡ ਮੰਗਾ ਲੈਣਾ ਕਰੋ।
ਹਾਂ,
ਕੀ ਲਓਗੇ ਕੀ
ਆਪਣੇ ਮੱਕੜ ਸਾਹਿਬ
ਪਾਣੀ ਪਿਆ ਦਿਓ।
ਬੇਟੇ?
ਸਾਹਮਣੇ ਅਵਤਾਰ ਜੀ ਦਾ ਹੀ ਬਣ ਜੂਗਾ।
ਆਮ
ਹੈ?
ਇਹ ਵੀ ਪੰਛੀ
ਲਵਲੀ,
ਹਾਂ, ਉਹਨਾਂ ਨੂੰ ਕਹਿ
ਆਉਂਦੇ ਅਵਤਾਰ ਜੀ ਕੇ ਵੀ।
ਪਾਣੀ ਪੂਣੀ ਦੇ ਬੇਟੇ।
ਦੇ ਫਿਰ ਨਾ,
ਹਾਂ, ਉਹਨਾਂ ਨੂੰ ਵੀ ਕਹਿ ਦੋ ਫਿਰ।
ਹਾਂਜੀ।
ਉਹਨਾਂ ਕਹਾ ਵੀ ਆ।
ਹਾਂ, ਉਹ ਪੰਛੀ ਆਉਂਦੇ ਆ ਜੀ।
ਹਾਂਜੀ, ਦੀਪੂ ਹੋ ਜਾ ਆਪ ਕਹਿ ਦੇ,
ਹੋਰ ਪਾਣੀ ਪਿਓ।
ਹਾਂ,
ਉਹਨਾਂ ਦਾ ਵੋਟਰ ਕਾਰਡ ਲਿਓ।
ਇਹ ਸਕੀਮ ਨਾ ਅੱਗੇ ਤਾਂ ਸੀ ਕਿਸੇ ਕਿਸੇ ਵਾਸਤੇ, ਹੁਣ ਇਹਦੇ ਸਾਰੇ ਕੋਈ ਮਰਜ਼ੀ ਹੋਵੇ ਯਾਰ, ਕੋਈ ਸਭ ਵਾਸਤੇ।
ਉਹ ਤਾਂ ਜਿਵੇਂ ਆਯੁਸ਼ਮਾਨ ਕਾਰਡ ਸੀ, ਉਹਦੇ ਚ ਤਾਂ ਬੜਾ ਕੁਛ ਸੀ ਨਾ ਵੀ ਆਹ ਹੋਵੇ, ਆਹ ਹੋਵੇ। ਇਹਦੇ ਚ ਆਪਣੇ ਦੁਕਾਨਦਾਰ ਰਹਿ ਜਾਂਦੇ ਸੀ।
ਇੱਕ ਸਾਰੇ ਹਸਪੀਟਲ ਆ ਗਏ।
ਇਹ ਹੁਣ ਸਾਰੇ, ਮਤਲਬ ਕੋਈ ਛੱਡਣਾ ਹੀ ਨਹੀਂ, ਸਾਰਿਆਂ ਨੂੰ ਮਿਲੂਗੀ। ਹਰ ਘਰ 'ਚ ਦਸ ਲੱਖ ਦਾ ਕਾਰਡ ਪਿਆ ਹੋਊਗਾ। ਹਾਂਜੀ ਹਾਂਜੀ ਤੇ
ਓਵਰਆਲ ਇਲਾਜ ਫ੍ਰੀ ਹੈ ਜੀ, ਕੋਈ ਐ ਨਹੀਂ ਵੀ ਆਹ ਬਿਮਾਰੀ ਦਾ ਹੈ ਨਹੀਂਗਾ ਵਿੱਚ ਇਹਦਾ ਹੈਗਾ।
ਆ ਗਿਆ, ਇੱਥੇ ਆ ਗਿਆ ਸੇਠੀਆਂ ਦੇ
ਹਾਂ, ਇਲਾਜ ਵੀ ਸਾਰੇ, ਜਿਵੇਂ ਕਿਡਨੀ ਟ੍ਰਾਂਸਪਲਾਂਟ ਤੱਕ ਵੀ ਜਿਹੜੇ ਵੱਡੇ ਇਲਾਜ ਹੈ, ਉਹ ਵੀ ਇਹਦੇ ਵਿੱਚ ਹੀ ਕਵਰ ਹੋਣਗੇ।
ਆ ਜਾ, ਆ ਜਾ। ਨਹੀਂ ਯਾਰ,
ਬਹੁਤ ਮੁਬਾਰਕਾਂ ਵੀਰ ਜੀ।
Thank you, ਧੰਨਵਾਦ ਜੀ।
ਪ੍ਰਮਾਤਮਾ ਕਰੇ ਕੋਈ ਨਾ ਬਿਮਾਰ ਹੋਵੇ, ਤੇ ਜੇ ਹੋਵੇ ਤਾਂ ਫਿਕਰ ਨਾ ਹੋਵੇ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ। ਮਿੰਟ ਤੇ ਹੈਗਾ ਸਰ ਕੋਈ ਵੋਟ ਕਾਰਡ ਹੋਇਆ?
ਨਹੀਂ, ਇਹ ਦੂਜੇ ਵਾਰਡ
ਇਹ ਬਸ
ਇਹ ਵਾਰਡ ਪੰਜ ਦੇ ਹੈ ਨਾ ਜੀ।
ਤੇਰੇ
ਇਹ ਮਤਲਬ ਮਸ਼ੀਨ ਮਤਲਬ ਪੰਜ ਵਾਰਡ ਦਾ ਹੀ ਚੱਕੀ ਦੀ ਹੈ।
ਹਾਂਜੀ ਹਾਂਜੀ,
ਸ਼ੁਰੂ ਸ਼ੁਰੂਆਤ ਜਿਵੇਂ ਮਸ਼ੀਨਾਂ ਜਿਵੇਂ ਘੱਟ ਆਈਆਂ, ਜਿਵੇਂ ਪੰਜ ਦੀ ਸੌਫਟਵੇਅਰ ਦੇ ਹਿਸਾਬ ਨਾਲ ਚੱਕੀ ਹੈ।
ਠੀਕ ਹੈ। ਬਾਕੀ ਹੁਣ ਕਾਰਡ ਬਣ ਕੇ ਆ ਜਾਣਗੇ।
ਇਹ ਆਪਾਂ ਹੀ ਸਵੇਰੇ ਜਾਣਾ ਪਊ ਚੰਡੀਗੜ੍ਹ ਕੰਪਿਊਟਰ ਕੈਫੇ, ਤੁਹਾਨੂੰ ਮੈਂ ਦੱਸ
ਪੰਜ ਹੀ ਹੈ ਫਿਰ।
ਠੀਕ ਹੈ।
ਦੀਪੂ, ਬਬਰੂ ਵਾਲੀ ਗਲੀ ਕਿਹੜਾ
ਦਿੰਦਾ ਉੱਪਰਲੀ ਪੰਜ ਹੀ ਹੈ।
ਹੈਗਾ?
ਹੈਗਾ ਵੋਟਰ
ਹੂੰ ਆਪਣੇ ਵੋਟਰ ਕਾਰਡ ਹੈ, ਵੋਟਰ ਕਾਰਡ ਉਹ ਮੋਬਾਈਲ ਤੇ ਮੰਗਾ ਲਓ।
ਬਣਾ ਲਓ, ਆਧਾਰ ਕਾਰਡ ਨਹੀਂ, ਵੋਟਰ ਕਾਰਡ ਚਾਹੀਦਾ।
ਆ ਜਾਓ, ਆ ਜਾਓ, ਕਰਨਾ ਆ ਜਾਓ ਸਰ। ਬੈਠ ਕੇ ਲਿਖਾ ਤਾ ਨਹੀਂ, ਉਹ ਦੱਸ ਦੇਣਾ ਨਾਮ ਕੀ ਹੈ।
ਲਿਆ
ਲਿਆ ਲਿਆ।
ਇਹਨਾਂ ਵੀ ਸਾਡੇ ਕਾਰਡ ਬਣਾਏ ਜਾਣ।
ਹਾਂਜੀ ਹਾਂਜੀ।
ਮੈਨੂੰ ਐ ਲੱਗਦਾ ਸੀਗਾ।
ਇਹ ਤਾਂ ਸੁਭਾਸ਼ ਅਦੇ ਦੀਪੂ ਦੇ ਕੱਕੜ
ਆ ਜਾਓ ਅੰਕਲ, ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਹੁਤ ਮੁਬਾਰਕਾਂ, ਅਸੀਂ ਤੁਹਾਨੂੰ ਹੈਲਥ ਕਾਰਡ ਦੇ ਰਹੇ ਹਾਂ।
ਬਹੁਤ ਬਹੁਤ। ਅਸੀਂ ਤੁਹਾਡੇ ਕਰਜ਼ੇ ਕਿਵੇਂ ਉਤਾਰਾਂਗੇ, ਸਾਨੂੰ ਤੁਸੀਂ ਇਹ ਦੱਸੋ।
ਨਹੀਂ ਨਹੀਂ, ਆ ਤਾਂ
ਮੈਡਮ ਜੀ, ਬਿਲਕੁਲ ਸਹੀ ਗੱਲ ਹੈ ਇਹ, ਇਹਨਾਂ ਦੇ ਮਤਲਬ ਬਿਲਕੁਲ ਸੋਨਾ ਨਹੀਂ ਗੱਲ।
ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ,
ਮੈਂ ਤਾਂ ਪੁੱਛਣਾ ਹੈ ਵੀ ਤੁਹਾਨੂੰ ਕਿਵੇਂ ਲੱਗੀ ਇਹ ਸਕੀਮ, ਮਾਨ ਸਾਹਿਬ ਦੀ, ਕੇਜਰੀਵਾਲ ਦੀ ਸੋਚ ਕਿਵੇਂ ਲੱਗੀ ਤੁਹਾਨੂੰ?
ਸਾਨੂੰ ਤਾਂ ਸਾਡਾ ਤਾਂ ਕੇਜਰੀਵਾਲ ਆ ਬੈਠੇ ਨੇ।
ਲਓ ਮੈਡਮ,
ਸੋਚ ਉਹਨਾਂ ਦੀ ਹੈ। Thank you ਜੀ, thank you.
ਅੱਜ ਤੁਸੀਂ ਫੋਨ ਕਰਕੇ ਦੇ ਨਾਲ ਦੇ ਨਾਲ ਆ ਵੀ ਗਏ।
ਸ਼ਿਵਿੰਦਰ ਕੁਮਾਰ,
ਲੈ ਮੈਂ ਕਿਹਾ ਵੀ ਉਹਦਾ ਘੰਟਾ ਘੰਟਾ
ਸ਼ਵਿੰਦਰ,
S H V I N.
Late ਆਉਂਦੇ ਆ ਮੰਤਰੀ ਦਾ।
ਮੈਸੇਜ ਮੈਸੇਜ ਕਰ ਦਿਓ।
ਮੈਮ, ਇਹ ਜਨਰਲ ਵਰਗ ਨੂੰ ਕਿੰਨੀ ਪ੍ਰੋਬਲਮ ਸੀ, ਨੀਲਾ ਕਾਰਡ ਬਣਦਾ ਨਹੀਂ ਸੀ ਤੇ
ਹਾਂ, ਕੱਲ ਆਪਾਂ ਡੇਢ ਦਾ ਪਾਇਆ ਸੀ।
ਹਾਂ
ਕੋਈ ਸਹੂਲਤ ਮਿਲਦੀ ਨਹੀਂ ਸੀ।
ਹਾਂ।
ਸ਼ਵਿੰਦਰ ਕੁਮਾਰ
ਹਾਂ, ਬਹੁਤ
ਇਹ ਬਹੁਤ ਵੱਡੀ ਸਹੂਲਤ
ਤੇ ਅੱਗੇ ਕੀ ਹੈ ਜੀ?
ਵੱਡੀ।
ਹੈ ਇਸ ਟਾਈਮ।
ਹਾਂ,
ਆਪਣੀ ਆ।
ਸ਼੍ਰੀ ਦੇਸ ਰਾਜ।
ਦੇਸਰਾਜ।
ਮਤਲਬ ਪਹਿਲੀ ਵਾਰੀ ਹੋਇਆ, ਪਹਿਲੀ ਸਟੇਟ ਇੰਡੀਆ ਦੀ।
ਇਹਦਾ ਇੱਕ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਬੀਮਾ ਕਰਾ ਲਿਆ ਤੇ ਬੰਦੇ ਨੂੰ ਹੌਸਲਾ ਹੋ ਜਾਂਦਾ, ਉਹ ਵਾਲੀ ਗੱਲ ਹੋ ਗਈ।
ਹਾਂਜੀ ਹਾਂਜੀ ਮੈਡਮ, ਮੇਰਾ ਖੁਦ ਦਾ ਬੀਮਾ ਹੋਇਆ ਹੋਇਆ ਹੈ ਸਟਾਰ।
ਅੱਛਾ।